ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊਵਾਲਾ, ਰਾਊਵਾਲਾ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜੇਖਾਨੇ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਰਾਊਵਾਲਾ ਪਿੰਡ ਆਉਂਦਾ। ਨੇੜੇ ਹੀ ਆ ਦੋਸਤੋ, ਬਾਜਾਖਾਨਾ ਵੀ ਇੱਥੋਂ 3-4 ਕਿਲੋਮੀਟਰ ਹੋਊਗਾ ਤੇ ਜੈਤੋ 5 ਕਿਲੋਮੀਟਰ ਹੋਊਗਾ। ਮੈਂ ਜਿਹੜੇ ਘਰ 'ਚ ਵੀਡੀਓ ਬਣਾ ਰਿਹਾ, ਬਾਈ ਕੋਲ ਗਾਵਾਂ ਰੂਟੀਨ 'ਚ ਹੁੰਦੀਆਂ ਵਿਕਰੀ ਵਾਲੀਆਂ। ਬਹੁਤ ਟਾਈਮ ਦੇ ਵੀਡੀਓ ਬਣਾਉਣੇ ਆ ਤੇ ਤੁਸੀਂ ਦੇਖਦੇ ਵੀ ਰਹਿੰਦੇ ਹੋ। ਅੱਜ ਚਾਰ ਨਗ ਦੋਸਤੋ ਇਸ ਵੀਡੀਓ ਦੇ ਵਿੱਚ ਦਿਖਾਊਂਗਾ, ਜਿਨ੍ਹਾਂ 'ਚ ਇੱਕ ਇਹ ਵੈੜ ਤਾਜੀ ਸੂਈ ਵੀ ਹੈ ਤੇ ਇਹਦੇ ਨਾਲ ਬੜੀ ਸੋਹਣੀ ਵੱਛੀ ਹੈ, ਤੁਸੀਂ ਪਰਲੇ ਪਾਸੇ ਖੜੀ ਦੇਖ ਸਕਦੇ ਹੋ। ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ, ਇੱਕ ਇੱਕ ਕਰਕੇ ਨਗ ਤੁਹਾਨੂੰ ਦਿਖਾਉਂਦੇ ਜਾਂਦੇ ਆ, ਤੁਸੀਂ ਤਸੱਲੀ ਕਰੋ, ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗਿਆ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਾਂਗੇ ਸੂਈ ਸਵਾਈ ਵੈੜ ਵੱਛੀ ਵਾਲੀ ਤੋਂ, ਉਸ ਤੋਂ ਬਾਅਦ ਚ ਇੱਕ ਇੱਕ ਕਰਕੇ ਤਿੰਨ ਗਾਵਾਂ ਹੋਰ ਤੁਹਾਨੂੰ ਦਿਖਾਊਂਗਾ। ਟੋਟਲ ਨਗ ਅੱਜ ਦੀ ਵੀਡੀਓ ਦੇ ਚਾਰ ਰਹਿਣਗੇ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਚਾਰ ਨਗ ਹਰਪ੍ਰੀਤ ਆਪਾਂ ਦਿਖਾ ਰਹੇ ਹਾਂ ਬਾਈ।
ਹਾਂਜੀ ਬਾਈ, ਚਾਰ ਹੈ ਜੀ ਅੱਜ।
ਠੀਕ ਹੈ, ਪਹਿਲੇ ਨੰਬਰ ਵਾਲੀ ਵੈੜ ਸੂਈ ਸਵਾਈ ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ ਜੀ, ਕੱਲ 2 ਵਜੇ ਸੂਈ ਆ ਵੀਰੇ, ਜੇਰ ਜੂਰ ਸਾਰੀ ਨੈਟ ਪੈ ਗਈ ਆ ਤੇ ਬੋਲੋਂ ਵੀ ਸਾਫ ਆ ਵੀਰੇ, ਸੁਬਾਹ ਵੀ ਕੀਤੀ ਆ ਸਾਫ, ਆਪਾਂ ਕੋਈ ਛੱਡੀ ਛੁੱਡੀ ਨਹੀਂ, ਤੇ ਸੁਬਾਹ ਵੀ 5-6 ਕਿਲੋ ਕੱਢਿਆ ਬਾਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਵੱਛੀ ਦਿੱਤੀ ਇਹਨੇ ਬਾਈ ਨੇ।
ਵੱਛੀ ਹਾਂ ਵੀਰੇ ਜੱਟ ਦੀ ਆ, ਵਰਲਡ ਵਾਈਡ ਦੀ।
ਠੀਕ ਹੈ, ਇਹਦਾ ਸੂਆ ਦੂਜਾ।
ਹਾਂਜੀ, ਸੂਆ ਦੂਜਾ ਵੀਰੇ, 4 ਦੰਦ ਹੋ ਕੇ 6 ਦੇ ਸਿੱਟੇ ਆ ਵੀਰੇ ਇਹਨੂੰ।
ਠੀਕ ਹੈ, ਕੀ ਡਿਮਾਂਡ?
ਕਹਿਣ ਨੂੰ ਤਾਂ ਬਾਈ ਪਹਿਲਾਂ ਕਹਿ ਦਈਏ, ਪਰ ਪਿਓਰ ਦੂਜਾ ਸੂਆ ਸੂੰਦੀ ਆ।
ਠੀਕ ਹੈ, ਅੱਛਾ ਬਾਈ ਇਹਦੀ ਡਿਮਾਂਡ ਕੀ ਰਹੂ?
ਡਿਮਾਂਡ ਇਹਦੀ ਬਈ ਲੈਣ ਦੇਣੀ ਹੋਊ 1,65,000 ਰੁਪਏ।
ਖੁੱਲ ਗਏ ਨੂੰ ਦੋਸਤੋ 1,65,000 ਤੇ ਵਿੱਚੋਂ ਇਸ ਵੱਛੀ ਦੀ ਕੀਮਤ ਅੰਦਾਜ਼ਾ ਲਾਓ ਕਿੰਨੀ ਹੋਣੀ ਚਾਹੀਦੀ ਹੈ ਜੇ ਨਵੇਕਲੀ ਵੇਚਣੀ ਹੋਵੇ ਤਾਂ।
ਹਾਂ,
ਵੱਛੀ ਬੱਚੇ ਗਾਂ ਤੋਂ ਬਿਨਾਂ ਹੀ।
ਬੱਚਾ ਆਪਾਂ 20,000 ਦਾ ਕੱਟ ਵੀ ਲਵਾਂਗੇ ਬਾਈ ਜੀ, ਜੇ ਕਿਸੇ ਨੇ ਨਹੀਂ ਲਿਆਣਾ।
ਓਕੇ ਠੀਕ ਹੈ, ਸੋ ਖੈਰ ਵੱਛੀ ਨਾਲ ਲੈ ਕੇ ਜਾਇਓ, ਬਾਹਰ ਨੂੰ ਤੋਰਨੀ।
ਹਾਂਜੀ ਬਾਈ,
ਸੋ ਦੇਖਿਓ ਦੋਸਤੋ ਇਸ ਗਾਂ ਨੂੰ 1,65,000 ਦੀ, ਦੂਜਾ ਸੂਆ, ਚਾਰ ਦੰਦ ਕੰਪਲੀਟ, ਛਿੱਗ ਵਾਲੇ ਨੇ ਜਿਹੜੇ ਉਹ ਸਿੱਟ ਤੇ ਆ ਦੰਦ। ਸੋਹਣਾ ਢਾਂਚਾ ਦੋਸਤੋ ਵੈੜ ਦਾ, ਤੁਸੀਂ ਇਹਦਾ ਹਵਾਨਾ ਦੇਖੋ ਫਿਟਿੰਗ ਵਾਲਾ। ਸੋ ਇਹ ਦੂਜਾ ਸੂਆ ਵੱਛੀ ਵਾਲੀ ਵੈੜ ਆ ਦੋਸਤੋ, ਬੱਚਾ ਵੀ ਬਹੁਤ ਸੋਹਣਾ ਇਹਦੇ ਨਾਲ, ਵੱਛੀ ਉਹ ਚੰਗੇ ਕੱਦ ਕਾਠ ਦੀ ਹੈ। ਹਵਾਨੇ ਦੇ ਉੱਤੇ ਨਾੜਾਂ ਦੋਸਤੋ ਉਹ ਵੀ ਸੋਹਣੀਆਂ ਦਿਸਦੀਆਂ, ਬਾਕੀ ਤੁਰਦੀ ਤੋਂ ਇਹਦਾ ਸਟਰਕਚਰ ਫਿਰ ਤੁਸੀਂ ਦੇਖ ਸਕਦੇ ਹੋ। ਪਹਿਲੇ ਨੰਬਰ ਤੇ ਇਹ ਗਾਂ ਤੁਹਾਨੂੰ, ਇਹ ਵੈੜ ਤੁਹਾਨੂੰ ਦਿਖਾ ਰਹੇ ਹਾਂ। ਹਜੇ ਪੁੜਿਆਂ 'ਚ ਟੋਏ ਪੈਂਦੇ ਆ ਕਿਉਂਕਿ ਕੱਲ੍ਹ ਹੀ ਸੂਈ ਹੈ। ਹਵਾਨਾ ਘੱਟ ਵਾਲਾ, ਜਿਵੇਂ ਜਿਵੇਂ ਦੁੱਧ ਤੇ ਆਊਗੀ ਤੇ ਹੋਰ ਸੋਹਣਾ ਹਵਾਨਾ ਦਿਸੂਗਾ। ਸੁਬਾਹ 5 ਕਿਲੋ ਵਾਂਗੂ ਬਾਈ ਕਹਿੰਦਾ ਵੀ ਇਹਦਾ ਬੌਲਾ ਚੋਇਆ, ਉਹ ਤੁਹਾਨੂੰ ਢਿੱਲ ਜਿਹੜੀ ਵੱਟ ਪੈਂਦੇ ਆ ਹਵਾਨੇ 'ਚੋਂ ਦਿਸਦੇ ਹੋਣਗੇ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਤੁਹਾਨੂੰ ਵੈੜ ਜਿਹੜੀ ਉਹ ਦਿਖਾਈ ਹੈ, 1,65,000 ਇਹਦੀ ਡਿਮਾਂਡ।
ਵੱਛੀ ਇਹਦੇ ਨਾਲ ਤੁਹਾਨੂੰ ਮਿਲ ਜਾਣੀ ਹੈ। ਸੋ ਇਹ ਤੋਂ ਇਲਾਵਾ ਇੱਕ ਵਾਈਟ ਰੰਗ ਦੇ ਵਿੱਚ ਬਹੁਤ ਸੋਹਣੀ ਗਾਂ ਇਸ ਟਾਈਮ ਹੋਰ ਵਿਕਰੀ ਵਾਸਤੇ ਹੈ। ਹਰਪ੍ਰੀਤ ਬਾਈ, ਕੀ ਡਿਟੇਲ ਹੈ?
ਇਹ ਦੂਜਾ ਸੂਆ ਵੀਰੇ, 6 ਦੰਦ ਆ ਜੀ।
ਠੀਕ ਹੈ।
ਪਹਿਲੇ ਸੂਏ ਪਾਇਆ ਵੀਰੇ 37 38 ਕਿਲੋ, ਦਿਨ ਪਏ ਆ ਵੀਰੇ 15 ਹਜੇ ਇਹਦੇ।
ਰੇਟ ਇਹਦਾ ਕੀ ਰਹੂਗਾ?
ਰੇਟ ਇਹ ਵੀਰੇ 2.25 ਲੱਖ ਦੀ ਦੇਣੀ ਆ।
ਖੋਲ। ਸੋ ਦੋਸਤੋ, 2.25 ਲੱਖ ਰੁਪਇਆ ਰੇਟ ਹੈ, 6 ਦੰਦ ਦਾ, ਦੂਜਾ ਸੂਆ, 15 ਦਿਨ ਬਾਕੀ, ਵੱਖਰਾ ਹੀ ਰੰਗ।
ਰਿਕਾਰਡ ਵੀਰੇ ਸਾਰਾ ਮਿਲ ਜੂ ਸਾਰੀਆਂ ਵਹਿੜਾਂ ਦਾ।
ਓਕੇ, ਸੋ ਬਿਊਟੀ ਦੇਖਿਓ ਦੋਸਤੋ ਵੈੜ ਦੀ, ਚਮਕਾ ਮਾਰਦਾ ਰੰਗ ਵਾਈਟ। ਦੇਖੋ ਢਾਂਚਾ ਦੋਸਤੋ, ਕਲਰ ਜਿਹੜਾ ਨਾ ਇਹਦਾ ਬੜਾ ਸੋਹਣਾ ਹੈ, ਵਾਈਟ ਰੰਗ, ਬਲੈਕ ਸਪੌਟ ਥੋੜੇ ਹੈ, ਬਹੁਤ ਸੋਹਣੀ ਇਹ ਵੈੜ ਦੋਸਤੋ ਤੁਸੀਂ ਦੇਖੋ। ਦੂਜਾ ਸੂਆ, 6 ਦੰਦ ਹੈ, 2.25 ਲੱਖ ਰੁਪਇਆ ਰੇਟ ਹੈ ਤੇ 15 ਦਿਨਾਂ ਦੀ ਹਜੇ ਕੱਚੀ ਹੈ। ਜਿੱਦਣ ਤਿਆਰੀ ਚ ਹੋਈ ਕਰਮ ਵਾਲੀ, ਉਦਣ ਕੁਛ ਹੋਰ ਹੀ ਤਰ੍ਹਾਂ ਦਾ ਢਾਂਚਾ ਨਜ਼ਰ ਆਊਗਾ। ਖੁੱਲੇ ਡੁੱਲੇ ਸਟਰਕਚਰ ਦੀ ਹੈ। ਬਾਕੀ ਬਿਊਟੀ ਤੁਸੀਂ ਦੇਖੋ ਇਹਦੀ, ਫੇਸ ਤੋਂ ਸ਼ੁਰੂ ਹੋ ਕੇ ਬਹੁਤ ਸੋਹਣੀ ਗਾਂ। ਖੜਨੀ ਖੁੜਨੀ ਦੇਖੋ, ਲੱਤਾਂ ਦੀ ਪੂਰੀ ਮਜ਼ਬੂਤੀ ਹੈ, ਸਿੱਧੀਆਂ ਲੱਤਾਂ ਬਿਲਕੁਲ। ਥਣ ਹੱਥੀਂ ਚੁਆਈ ਵਾਲੇ ਵੀ ਆ, ਪਰ ਆਪਾਂ ਨੂੰ ਪਤਾ ਵੀ HF ਗਾਂ ਮਿਲਕਿੰਗ ਮਸ਼ੀਨ ਦੇ ਉੱਤੇ ਦੁੱਧ ਜ਼ਿਆਦਾ ਦਿੰਦੀ ਹੈ, ਕਿਉਂਕਿ ਚੁਆਈ ਛੇਤੀ ਹੋ ਜਾਂਦੀ, ਸੌਖੀ ਹੋ ਜਾਂਦੀ ਹੈ। ਪੁੜਿਆਂ ਦੀ ਚੌੜਾਈ ਉੱਤੋਂ ਨੋਟ ਕਰਿਓ ਦੋਸਤੋ ਗਾਂ ਦੀ, ਇਹ ਵੀ ਬੜੀ ਚੰਗੀ ਹੈ। ਹਵਾਨਾ ਅੱਜ ਵੀ ਸੋਹਣਾ, ਪਰ ਹਜੇ 15 ਦਿਨਾਂ ਦੇ ਹਿਸਾਬ ਤੇ ਤੁਸੀਂ ਇਹਦੀ ਤਿਆਰੀ ਦਾ ਅੰਦਾਜ਼ਾ ਲਾਇਓ ਵੀ ਕਿੰਨੀ ਕੁ ਤਿਆਰ ਹੋਣੀ ਚਾਹੀਦੀ ਕਰਮ ਵਾਲੀ। ਬਿਊਟੀ ਵਾਲੀ ਇਹ ਵੈੜ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਰੇਟ ਵੀਡੀਓ ਦੇ ਵਿੱਚ 2.25 ਲੱਖ ਰੁਪਇਆ ਰੱਖਿਆ, ਆਏ ਭਰਾ ਦਾ ਮਾਣ ਹੋ ਜਾਊਗਾ, ਤੁਸੀਂ ਸੰਪਰਕ ਬਾਈ ਨਾਲ ਕਰ ਲਿਓ ਜੀ। ਸੋ ਇਹ ਦੂਜੇ ਨੰਬਰ ਤੇ ਦੇਖੋ ਤੁਸੀਂ, ਰੱਸਾ ਦੋਸਤੋ ਇੱਥੇ ਹੀ ਪੈਂਦਾ, ਕਿਉਂਕਿ ਜਿਹੜੀ ਫਾਰਮ ਚੋਂ ਗਾਂ ਆਉਂਦੀ ਹੈ ਤੇ ਉਹਨੂੰ ਖੁੱਲੀ ਫਿਰਦੀ ਨੂੰ ਫਿਰ ਇੱਥੇ ਬੰਨਿਆ ਜਾਂਦਾ, ਪਟਾ ਪਾਉਣਾ ਪੈਂਦਾ। ਸੋ ਢਾਂਚਾ ਫੇਰ ਇਹਦਾ ਦੇਖ ਲਓ। ਠੀਕ ਹੈ ਹਰਪ੍ਰੀਤ ਬਾਈ, ਬੰਨ ਦਿਓ। ਸੋ ਇਹ ਦੂਜੇ ਨੰਬਰ ਤੇ ਦੋਸਤੋ ਬਹੁਤ ਸੋਹਣੀ ਵੈੜ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹਨੂੰ ਚੰਗੀ ਲੱਗੇ ਤਾਂ ਜਰੂਰ ਕਾਲ ਕਰ ਲਿਓ ਵੀਰ ਨੂੰ। ਹਵਾਨਾ ਅੱਜ ਵੀ ਭਾਵੇਂ ਹਜੇ 15 ਦਿਨ ਬਾਕੀ ਹੈ, ਪਰ ਬੜਾ ਸੋਹਣਾ ਮੁੱਢ ਰੱਖਿਆ ਹਵਾਨੇ ਦਾ ਇਹਨੇ। ਹਰਪ੍ਰੀਤ ਬਾਈ, ਜਿਹੜੀ ਤੀਜੇ ਨੰਬਰ ਤੇ ਆਪਾਂ ਹੁਣ ਗਾਂ ਦਿਖਾ ਰਹੇ ਹਾਂ ਬਾਈ, ਕੀ ਡਿਟੇਲ ਹੈ?
ਹਾਂਜੀ, ਇਹ ਵੀ ਦੂਜਾ ਸੂਆ ਜੀ। ਇਹਨੇ ਵੀਰੇ ਪਹਿਲੇ ਸੂਏ ਪਾਇਆ 40 42 ਕਿਲੋ ਜੀ।
ਠੀਕ ਹੈ।
ਸਾਰਾ ਰਿਕਾਰਡ ਮੈਨੂੰ ਇਹਦਾ ਵੀ ਆਪਣੇ ਗਵਾਂਢ ਪਿੰਡ ਤੋਂ ਲਈ ਹੈ ਜੀ ਇਹ। ਇਹਦੀ ਵੀ ਦਿਨ 16 17 ਪਏ ਆ ਜੀ ਹਜੇ।
ਇਹਦਾ ਰੇਟ ਕੀ ਰਹੂਗਾ ਇਹਦਾ?
ਇਹ ਦੇ ਦਿਆਂਗੇ ਜੀ 1,75,000 ਦੀ ਜੀ।
ਖੋਲੀ ਬਾਈ। ਦੋਸਤੋ 1,75,000 ਦੀ, ਦੁੱਧ ਦਾ ਰਿਕਾਰਡ ਪਹਿਲਾਂ ਵਾਲੀ ਗਾਂ ਨਾਲੋਂ ਵੀ ਜ਼ਿਆਦਾ ਚੰਗਾ ਬਾਈ ਦੱਸਦਾ। ਬਾਕੀ
ਹਜੇ ਉਤਰਨਾ ਸਟਾਰਟ ਹੀ ਕੀਤਾ ਜੀ ਇਹਨਾਂ ਨੇ।
ਠੀਕ ਹੈ, ਹਜੇ 15-15 ਦਿਨਾਂ ਦੀਆਂ ਕੱਚੀਆਂ ਦੋਸਤੋ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ। ਹਵਾਨਾ ਬਹੁਤ ਵੱਡਾ ਬਣਾਊਗੀ, ਥੋੜੀ ਜਿਹੀ ਭਲੂਣ ਹਵਾਨੇ ਤੇ ਆਉਣੀ ਸ਼ੁਰੂ ਹੋ ਗਈ ਹੈ, ਹਜੇ ਦਿਨ ਪਏ ਆ। 1,75,000 ਇਹਦਾ ਰੇਟ ਹੈ।
ਢਾਂਚਾ ਇਹਦਾ ਤੁਸੀਂ ਦੇਖੋ, ਨਰੋਈ ਚੰਗੀ ਹੈ, ਸੰਭੀ ਚੰਗੀ ਹੈ। ਬਾਕੀ ਹਵਾਨੇ ਦੀ ਅਗਾੜੀ ਤੇ ਪਿਛਾਂਹ ਹਵਾਨਾ ਤੁਸੀਂ ਦੇਖ ਲੈਣਾ। ਹਜੇ ਢਿੱਲਾ ਹਵਾਨਾ ਪਿਆ ਕਿਉਂਕਿ 15 ਦਿਨ ਬਾਕੀ ਹੈ। ਤੇ ਐਚਐਫ ਗਾਂ ਭਾਵੇਂ ਮੱਝ ਹੈ ਜਾਂ ਗਾਂ, ਜਦੋਂ ਪਸ਼ੂ ਸੂਣ ਦੇ ਜਮਾਂ ਨੇੜ ਆਉਂਦਾ, ਸਹੀ ਮਾਇਨਿਆਂ ਚ ਉਦੋਂ ਹਵਾਨੇ ਦੀ ਜੱਜਮੈਂਟ ਹੋਣੀ ਹੁੰਦੀ ਹੈ। ਹੁਣ ਮਾਹਰ ਵੀਰ ਸਮਝ ਸਕਦੇ ਵੀ ਕਿੰਨੀ ਕੁ ਤਿਆਰ ਹੋ ਜਾਊਗੀ। ਵੈਸੇ ਹੁਣ ਦਾ ਵੀ ਜਿਹੜਾ ਉਹ ਹਵਾਨੇ ਦਾ ਸਾਈਜ਼ ਆ ਉਹ ਬੜਾ ਚੰਗਾ ਦਿੰਦਾ। ਸੋ ਇਹ ਦੋਸਤੋ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਸੂਆ ਇਹਦਾ ਵੀ ਬਾਈ ਦੱਸਦਾ ਵੀ ਦੂਜਾ ਹੀ ਹੈ ਤੇ ਰੇਟ ਇਹਦਾ 1,75,000 ਹੈ। ਸੋ ਦੇਖੋ ਤੁਸੀਂ, ਜਿਹਨੂੰ ਪਸੰਦ ਆਵੇ ਤਾਂ ਜਰੂਰ ਕਾਲ ਤੁਸੀਂ ਕਰ ਲਿਓ ਵੀਰ ਨੂੰ। ਘੁਮਾ ਲਾ ਹਰਪ੍ਰੀਤ ਬਾਈ। ਨਰੋਈ ਗਾਂ ਦੋਸਤੋ ਇਹ ਤੁਹਾਨੂੰ ਤੀਜੇ ਨੰਬਰ ਦੇ ਉੱਤੇ ਦਿਖਾ ਰਹੇ ਹਾਂ। ਲੈ ਚੱਲ ਬਈ ਅੰਦਰ ਨੂੰ। ਸੋ ਦੋਸਤੋ ਚੌਥੇ ਨੰਬਰ ਤੇ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਹੈ ਤਾਂ ਹਜੇ ਕੱਚੀ, ਪਰ ਢਾਂਚੇ ਤੋਂ ਤੁਹਾਨੂੰ ਸਮਝ ਆ ਜਾਊਗਾ ਵੀ ਇਹ ਕਿੱਦਾਂ ਦੇ ਕਰੈਕਟਰ ਵਾਲੀ ਇਹ ਗਾਂ ਹੈ। ਹਰਪ੍ਰੀਤ ਬਾਈ, ਚੌਥੇ ਨੰਬਰ ਤੇ ਜਿਹੜੀ ਗਾਂ ਦਿਖਾ ਰਹੇ
ਇਹ ਵੀ ਦੂਜਾ ਸੂਆ ਜੀ, 6 ਦੰਦ ਆ। ਪਹਿਲੇ ਸੂਏ ਪਾਇਆ ਬਾਈ ਜੀ ਨੇ ਵੀ 35-36 ਕਿਲੋ।
ਠੀਕ ਹੈ।
ਇਹਦੇ ਦਿਨ 20 ਪਏ ਆ ਜੀ ਹਜੇ, 20-22 ਦਿਨ ਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਅੱਜ ਦਾ ਰੇਟ ਹੈਗਾ ਜੀ 1,65,000 ਤੇ ਜਿੱਦੇ ਤਿਆਰ ਹੋਊਗੀ ਉਹਦੇ ਰੇਟ ਹੋਰ ਹੋਊਗਾ ਜੀ।
ਤੋਰ ਗਏ ਇਹਨੂੰ ਵੀ।
ਤੋਰ ਦਿੰਨੇ ਆ।
ਦੋਸਤੋ 1,65,000 20 ਦਿਨਾਂ ਦੀ ਕੱਚੀ ਗਾਂ ਦਾ ਹੈ, ਪਰ ਢਾਂਚਾ, ਕੱਦ ਕਾਠ, ਲੱਤਾਂ ਦੀ ਬਣਾਵਟ, ਇਹ ਚੀਜ਼ਾਂ ਤੁਹਾਨੂੰ ਕਲੀਅਰ ਦਿਸ ਜਾਣਗੀਆਂ। ਹਵਾਨਾ ਕਿਉਂਕਿ ਹਜੇ 20 ਦਿਨ ਬਾਕੀ ਹੈ ਤਾਂ ਪਸ਼ੂ ਦੁੱਧ ਲਾਉਣਾ ਸ਼ੁਰੂ ਕਰਦਾ ਹੈ। ਤੁਸੀਂ ਇਹਦਾ ਸਟਰਕਚਰ ਜਿਹੜਾ ਉਹ ਦੇਖ ਲਓ। ਹਾਈਟ ਲੈਂਥ ਵਾਲੀ ਵਹਿੜ ਆ ਦੋਸਤੋ, ਪੂਰੀ ਸੰਭੀ ਪਲੀ ਵੀ ਵਹਿੜ ਇਹ ਦਿਸਦੀ ਹੈ। ਬਾਕੀ ਪਾਸ ਤੁਸੀਂ ਕੋਲੋਂ ਆ ਕੇ ਇਹਨੂੰ ਕਰ ਲੈਣਾ। ਸੋ ਇਹ ਤੁਹਾਨੂੰ ਚੌਥੇ ਨੰਬਰ ਤੇ ਦਿਖਾ ਰਹੇ ਹਾਂ, ਇਹਦਾ ਰੇਟ 1,65,000 ਹੈ। ਲਿਆ ਬਈ ਵਾਪਸ। ਸੋ ਹੈ ਤਾਂ ਹਜੇ ਕੱਚੀ ਦੋਸਤੋ, ਪਰ ਕਰੈਕਟਰ ਪਸ਼ੂ ਦੇ ਜਿਹੜੇ ਉਹਦੇ ਢਾਂਚੇ ਚੋਂ ਵੀ ਦਿਸ ਜਾਣੇ ਹੁੰਦੇ ਆ, ਕਿੱਦਾਂ ਦਾ ਦੁੱਧ ਤੁਸੀਂ ਚੋਲੋਗੇ ਜਾਂ ਕੱਦ ਕਾਠ ਦੀ ਤੁਹਾਨੂੰ ਸਮਝ ਆ ਜਾਊਗੀ। ਸੋ ਇਹ ਨਗ ਅੱਜ ਦੀ ਵੀਡੀਓ ਦੇ 4 ਬਾਈ ਕੋਲ ਵਿਕਾਊ ਸੀ, ਮੈਂ ਚਾਰੇ ਹੀ ਤੁਹਾਨੂੰ ਦਿਖਾਤੇ ਆ। ਇਹਨਾਂ ਚੋਂ ਹੁਣ ਜਿਹੜਾ ਨਗ ਤੁਹਾਨੂੰ ਚੰਗਾ ਲੱਗਿਆ, ਜਿਹੜੀ ਗਾਂ ਸੋਹਣੀ ਲੱਗੀ, ਤੁਹਾਡੇ ਫਾਇਦੇਮੰਦ ਹੋਈ, ਤਾਂ ਤੁਸੀਂ ਉਹਦਾ ਸੌਦਾ ਵੀਰ ਨਾਲ ਰਲਾ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।